ਮੂਲ ਮੰਤਰ ਪਰਿਭਾਸ਼ਾ ਹੈ ਰੱਬ ਦੀ ਕਿ ਉਹ ਇੱਕ ਹੈ, ਉਹਦਾ ਹੀ ਪਸਾਰਾ ਸਾਰਾ, ਸਾਰੇ ਉਹਦਾ ਹੀ ਰੂਪ ਹੈ। ਉਹ ਸਤਨਾਮ ਹੈ, ਇੱਕ ਓੰਕਾਰ ਤੋਂ ਬਾਅਦ ਸਤਨਾਮ ਹੈ, ਉਹਦਾ ਨਾਮ ਸੱਚਾ ਹੈ ਤੇ ਉਹ ਸਦਾ ਰਹਿਣ ਵਾਲਾ ਹੈ।
ਹੂੰ।
ਰੱਬ ਸਦਾ ਰਹਿਣ ਵਾਲਾ, ਪਰ ਹੈ ਵੀ ਨਿਰਾਕਾਰ, ਆਕਾਰ ਵੀ ਕੋਈ ਨਹੀਂ, ਰੱਬ ਦਿਸਦਾ ਵੀ ਕੋਈ ਨਹੀਂ ਤੇ ਰੱਬ ਹੈਗਾ ਵੀ ਹੈ। ਠੀਕ ਹੈ, ਕ੍ਰੀਏਟਰ ਹੈ, ਕਰਤਾ ਪੁਰਖ ਹੈ, ਪੁਰਖ ਸਾਰਿਆਂ 'ਚ ਪੂਰਿਆ ਹੋਇਆ, ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ, ਕਾਲ ਤੋਂ ਪਰੇ ਹੈ, ਉਹ ਕਿਸੇ ਕਾਲ 'ਚ ਨਹੀਂ ਗਿਣਿਆ ਜਾ ਸਕਦਾ। ਆਦ ਅਨਾਦਿ ਤੋਂ, ਸ਼ੁਰੂ ਤੋਂ ਤੇ ਇਨ ਫਿਊਚਰ ਜਿੱਥੋਂ ਤੱਕ ਕੋਈ ਲਿਮਿਟ ਨਹੀਂ ਹੈ।
ਹੂੰ।
ਅਜੂਨੀ ਸੈਭੰ ਹੈ, ਜੂਨਾਂ ਤੋਂ ਪਰੇ ਹੈ, ਕਿਸੇ ਜੂਨ ਵਿੱਚ ਨਹੀਂ। ਸੈਭੰ ਆਪਣੇ ਆਪ ਪ੍ਰਕਾਸ਼ ਹੋਇਆ, ਰੱਬ ਨੂੰ ਕਿਸੇ ਨੇ ਬਣਾਇਆ ਨਹੀਂ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ।
ਨਾ ਹੋ।
ਗੁਰ ਪ੍ਰਸਾਦ ਹੈ, ਪ੍ਰਾਪਤ ਕਿਹਦੇ ਥਰੂ ਹੁੰਦਾ ਹੈ, ਉਹਨੂੰ ਮਿਲਿਆ ਕਿਵੇਂ ਜਾ ਸਕਦਾ ਹੈ? ਗੁਰੂ ਦੀ ਕਿਰਪਾ ਦੁਆਰਾ, ਸਤਿਗੁਰ ਦੀ ਕਿਰਪਾ ਦੁਆਰਾ। ਠੀਕ ਹੈ, ਇਹ ਰੱਬ ਦੀ ਪਰਿਭਾਸ਼ਾ ਹੈ। ਇਹ ਰੱਬ ਹੈ ਜਿਹੜਾ ਸਾਰਿਆਂ 'ਚ ਪੂਰਿਆ ਹੋਇਆ, ਜਿਹੜਾ ਜੁਗਾਂ ਜੁਗਾਂ ਤੋਂ ਆਦ ਮਤਲਬ ਜਦੋਂ ਤੋਂ ਸ੍ਰਿਸ਼ਟੀ ਸਾਜੀ ਉਸ ਤੋਂ ਵੀ ਪਹਿਲਾਂ ਦਾ, ਤੇ ਹੈਪੀ ਹੋਸੀ ਵੀ ਸੱਚ, ਜਦੋਂ ਤੱਕ ਸ੍ਰਿਸ਼ਟੀ ਰਹੂਗੀ ਉਸ ਤੋਂ ਬਾਅਦ ਵੀ ਉਹ ਰਹੂਗਾ।
ਸਾਜੀ, ਹੂੰ।
ਇਹ ਰੱਬ ਹੈ।
ਤੁਸੀਂ ਕਦੇ ਮਹਿਸੂਸ ਕੀਤਾ ਰੱਬ ਨੂੰ?
ਬਿਲਕੁਲ। ਰੱਬ ਤਾਂ ਮਹਿਸੂਸ ਜਿਵੇਂ ਕਹਿ ਲਓ ਵੀ ਹੁਣ ਹਵਾ ਦਾ ਕੋਈ ਰੰਗ ਨਹੀਂ ਹੈ, ਠੀਕ ਹੈ, ਪਰ ਹਵਾ ਮਹਿਸੂਸ ਕਰਦੇ ਹਾਂ ਆਪਾਂ। ਸੁਗੰਧੀ ਦੀ ਕੋਈ ਤਸਵੀਰ ਨਹੀਂ ਹੈ, ਪਰ ਉਹਨੂੰ ਮਹਿਸੂਸ ਕਰਦੇ ਹਾਂ ਆਪਾਂ। ਠੀਕ ਹੈ, ਸ਼ੀਸ਼ੇ ਦੇ ਸ਼ੀਸ਼ਾ ਬਲੈਂਕ ਹੈ,
ਹੂੰ।
ਪਰ ਜਦੋਂ ਆਪਾਂ ਸ਼ੀਸ਼ੇ ਦੇ ਮੂਹਰੇ ਆ ਜਾਈਏ ਸਾਨੂੰ ਸਾਡੀ ਤਸਵੀਰ ਵਿੱਚੋਂ ਹੀ ਦਿਖਾ ਦਿੰਦਾ। ਆਪਾਂ ਖੜੇ ਬਾਹਰ ਹਾਂ ਪਰ ਸ਼ੀਸ਼ੇ ਦੇ ਵਿੱਚੋਂ ਦਿਸਣ ਲੱਗ ਜਾਂਦੇ ਹਾਂ।
ਹੂੰ।
ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ ਪੁਹਪ ਮੱਧ ਜੈਸੇ ਬਾਸ ਬਸਤ ਹੈ। ਕਹਿੰਦੇ ਜਿਵੇਂ ਫੁੱਲ ਵਿੱਚ ਮਹਿਕ ਲੁਕੀ ਹੋਈ ਹੈ,
ਹੂੰ।
ਮੁਕਰ ਮਾਹੇ ਜੈਸੇ ਛਾਈ, ਸ਼ੀਸ਼ੇ ਦੇ ਵਿੱਚ ਜਿਵੇਂ
ਹੂੰ।
ਤੂੰ ਲੁਕਿਆ ਹੋਇਆ। ਤੈਸੇ ਹੀ ਹਰ ਬਸੈ ਨਿਰੰਤਰ, ਕਹਿੰਦੇ ਉਵੇਂ ਹੀ ਰੱਬ ਸਾਰਿਆਂ 'ਚ ਨਿਰੰਤਰ ਵਸਿਆ ਹੋਇਆ, ਘਟ ਹੀ ਖੋਜੋ ਭਾਈ। ਮਤਲਬ ਕਈ ਵਾਰੀ ਕੋਈ ਐਸਾ ਹੈਲਪਿੰਗ ਹੈਂਡ ਜਿਵੇਂ ਤੁਹਾਡੇ ਲਾਗੇ ਖੜ ਜਾਂਦਾ ਆ ਕੇ,
ਹੂੰ
ਜਿਹੜਾ ਪਾਸਾ ਹੀ ਪਲਟ ਜਾਂਦਾ ਸਾਰਾ। ਮੇਰੇ ਨਾਲ ਭਾਜੀ ਬੜੇ ਹੀ ਐਸੇ ਤਜਰਬੇ ਆ ਵੀ ਜਿਹੜਾ ਬੰਦਾ ਹੈਰਾਨ ਹੋ ਜਾਊਗਾ ਸੁਣ ਕੇ ਵੀ ਯਾਰ ਵਾਕਈ ਰੱਬ ਹੈਗਾ। ਕੋਈ ਸ਼ਕਤੀ, ਅਗੰਮੀ ਸ਼ਕਤੀ ਜਿਹੜੀ ਕੰਮ ਕਰਦੀ ਹੈ,
ਹੂੰ
ਤੁਹਾਡੇ ਲਾਗੇ ਹੁੰਦੀ ਆ ਉਹ। ਹਾਂਜੀ,
ਦੁਨੀਆ ਕਿੰਨੇ ਬਣਾਈ? ਸਾਰੀ ਸ੍ਰਿਸ਼ਟੀ ਕਿੰਨੇ ਬਣਾਈ?
ਪਰਮੇਸ਼ਰ ਨੇ ਬਣਾਈ, ਅਕਾਲ ਪੁਰਖ ਨੇ।
ਪਰ ਇਹ ਗੱਲ ਨਾ, ਕਈ ਜਿਹੜੇ ਰੱਬ ਨੂੰ ਨਹੀਂ ਮੰਨਦੇ, ਜਿਹੜੇ ਕਹਿੰਦੇ ਆ ਰੱਬ ਹੈ ਹੀ ਨਹੀਂ, ਤਾਂ ਉਹ ਕਹਿੰਦੇ ਆ ਜੇ ਸਾਰਾ ਕੁਝ ਉਹਨੇ ਬਣਾਇਆ, ਸਾਰਾ ਸੰਸਾਰ ਉਹਨੇ ਬਣਾਇਆ, ਸਾਰੀ ਜਿਹੜੀਆਂ ਗਲੈਕਸੀਜ਼ ਨੇ ਉਹਨੇ ਬਣਾਈਆਂ, ਪਰ ਉਹਨੂੰ ਕਿੰਨੇ ਬਣਾਇਆ? ਪਰਮਾਤਮਾ ਨੂੰ ਕਿੰਨੇ ਬਣਾਇਆ? ਉਹ ਇੱਕ ਸਵਾਲ ਪੁੱਛ ਦਿੰਦੇ ਆ, ਉੱਥੇ ਕੋਈ ਨਹੀਂ ਜਵਾਬ ਦੇ ਪਾਉਂਦਾ।
ਨਹੀਂ, ਉਹਦਾ ਜਵਾਬ ਹੈਗਾ। ਉਹਦਾ ਜਵਾਬ ਸਾਡੀ ਸੋਚ ਵਾਲਿਆਂ ਕੋਲੇ ਸ਼ਾਇਦ ਨਾ ਹੋਵੇ, ਪਰ ਉਹਦਾ ਜਵਾਬ ਗੁਰਬਾਣੀ ਦੇ ਰਹੀ ਹੈ ਨਾ ਭਾਜੀ।
ਹੂੰ
ਉਹ ਸੈਭੰ ਹੈ, ਸੁਤੇ ਪ੍ਰਕਾਸ਼, ਆਪਣੇ ਆਪ ਉਹਨੇ ਆਪਣੇ ਆਪ ਨੂੰ ਬਣਾਇਆ।
ਹੂੰ
ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ।
ਕੀਤਾ ਨਾ ਹੋਏ, ਜਨ ਸੋਏ।
ਉਹਨੂੰ ਕਿਸੇ ਨੇ ਨਹੀਂ ਬਣਾਇਆ।
ਹੂੰ
ਰੱਬ ਨੂੰ ਕੋਈ ਬਣਾ ਹੀ ਨਹੀਂ ਸਕਦਾ, ਰੱਬ ਨੂੰ ਕੋਈ ਥਾਪ ਹੀ ਨਹੀਂ ਸਕਦਾ।
ਹੂੰ ਹੂੰ
ਠੀਕ ਹੈ ਨਾ? ਰੱਬ ਤਾਂ ਆਪਣੇ ਆਪ ਪ੍ਰਕਾਸ਼ ਹੈ, ਉਹਨੂੰ ਕੋਈ ਨਹੀਂ ਬਣਾਉਣ ਵਾਲਾ। ਇਹ ਇਹ ਸਵਾਲ ਹੀ ਗਲਤ ਹੈ ਵੀ ਉਹਨੂੰ ਕਿਹਨੇ ਬਣਾਇਆ। ਜਿਹੜੇ ਕਹਿੰਦੇ ਆ ਨਾ, ਜਿਹੜੇ ਲੋਕ ਪੁੱਛਦੇ ਆ ਨਾ, ਇਹ ਸਵਾਲ ਹੀ ਉਹਨਾਂ ਦਾ ਗਲਤ ਹੈ।
ਉਹਨੂੰ ਕਹਿੰਦੇ ਹੂੰ ਪੁੱਛਦੇ ਆ।
ਰੱਬ ਨੇ ਸਾਨੂੰ ਸਾਜਿਆ।
ਕੋਈ ਕਹਿੰਦਾ ਕੁਦਰਤ ਦੇ ਵਿੱਚ ਰੱਬ ਹੈ, ਕੋਈ ਕਹਿੰਦਾ ਵੀ ਕਿਸੇ ਹੋਰ ਪ੍ਰਕਾਰ ਨਾਲ ਰੱਬ ਹੈ, ਕੋਈ ਕਹਿੰਦਾ ਕੋਈ ਸ਼ਕਤੀ ਹੈ ਹੀ ਨਹੀਂ, ਕੋਈ ਕਹਿੰਦਾ ਸ਼ਕਤੀ ਹੈਗੀ ਹੈ। ਕਿ ਕੁਦਰਤ ਰੱਬ ਹੈ, ਕੀ ਰੱਬ ਕੀ ਹੈ?
ਕੁਦਰਤ ਕੀ ਹੈ? ਕਣ ਕਣ ਵਿੱਚ ਉਹ ਰਚਿਆ ਹੋਇਆ, ਰਮਿਆ ਹੋਇਆ, ਸਮਾਇਆ ਹੋਇਆ, ਤੁਹਾਡੇ ਵਿੱਚ ਵੀ, ਮੇਰੇ 'ਚ, ਇੱਥੋਂ ਕਿ ਸਾਡੇ ਕੱਲੇ ਕੱਲੇ ਰੋਮ ਵਿੱਚ ਰੱਬ ਹੈ।
ਸਮਾਇਆ। ਹੂੰ
ਠੀਕ ਹੈ ਨਾ? ਜੇਤੇ ਦਾਣੇ ਅੰਨ ਕੇ ਜੀਆ ਬਾਝ ਨਾ ਕੋਏ, ਜਿਹੜੇ ਦਾਣੇ ਖਾਣੇ ਆਪਾਂ ਉਹ 'ਚ ਵੀ ਰੱਬ ਹੈ। ਠੀਕ ਹੈ। ਜੀਆਂ ਕਾ ਆਹਾਰ ਜੀ, ਸਭ ਰੱਬ ਦਾ ਹੀ ਪਸਾਰਾ ਮਹਾਰਾਜ। ਪੈਰਾਂ ਥੱਲੇ, ਉੱਪਰ, ਸੱਜੇ ਖੱਬੇ, ਅੱਗੇ ਪਿੱਛੇ ਰੱਬ ਹੀ ਤਾਂ ਹੈ। ਅੰਤਰ ਬਾਹਰ ਹਰ ਪ੍ਰਭ ਏਕੋ, ਹਨਾ? ਉਹ ਤੋਂ ਬਾਹਰ ਹੈ ਹੀ ਕੁਛ ਨਹੀਂ ਮਹਾਰਾਜ, ਰੱਬ ਹੀ ਹੈ। ਅੱਛਾ ਗੱਲ ਸੁਣੋ, ਜਿਹੜੇ ਕਹਿੰਦੇ ਰੱਬ ਹੈ ਨਹੀਂ,
ਹੂੰ
ਉਹਨਾਂ ਨੂੰ ਪੁੱਛੋ, ਇੱਕ ਬਗੀਚੀ 'ਚ ਸੌ ਤਰ੍ਹਾਂ ਦੇ ਫੁੱਲ ਹੈ, ਇੱਕ ਬਗੀਚੀ 'ਚ ਹਜ਼ਾਰਾਂ ਤਰ੍ਹਾਂ ਦੇ, ਲੱਖਾਂ ਤਰ੍ਹਾਂ ਦੇ ਫੁੱਲ ਹੈ।
ਹੂੰ, ਲੱਖਾਂ ਤਰ੍ਹਾਂ।
ਇੱਕ ਹੀ ਇੱਕ ਹੀ ਫਲਾਵਰ ਪੋਟ ਵਿੱਚ ਪੇਂਦ ਕਰ ਕਰਕੇ ਅੱਡ ਅੱਡ ਫੁੱਲ ਇੱਕ ਬੂਟੇ ਨੂੰ ਹੀ ਲਾ ਦਿੰਦੇ ਲੋਕੀ ਅੱਜ ਕੱਲ੍ਹ।
ਬਿਲਕੁਲ ਸਹੀ।
ਸਭ ਦੀ ਮਹਿਕ ਕਿਉਂ ਵੱਖੋ ਵੱਖਰੀ? ਕੌਣ ਭਰ ਜਾਂਦਾ ਇਹ? ਇੱਕੋ ਜਿਹੀ ਮਹਿਕ ਕਿਉਂ ਨਹੀਂ ਹੈ ਹਰੇਕ ਬੂਟੇ 'ਚ? ਗੇਂਦੇ 'ਚ, ਗੁਲਾਬ 'ਚ, ਚੰਪਾ 'ਚ, ਚਮੇਲੀ 'ਚ, ਕੌਣ ਭਰਦਾ ਮਹਿਕ ਇਹ? ਕੌਣ ਹੈ ਉਹ ਜਿਹੜਾ ਸੁਗੰਧੀਆਂ ਭਰ ਰਿਹਾ? ਸਾਡਾ ਦਿਲ ਧੜਕ ਰਿਹਾ ਨਾ, ਇਹ ਕੌਣ ਧੜਕਾ ਰਿਹਾ ਹੈ?
ਹੂੰ
ਕੈਸਟਰੋਲ ਕਸਟਰੂਲ ਤਾਂ ਹੁਣ ਬਣਨ ਲੱਗੇ ਆ ਨਾ। ਜਦੋਂ ਆਪਾਂ ਮਾਤਾ ਦੇ ਗਰਭ ਵਿੱਚ ਸੀ, ਕੌਣ ਸੀ ਜਿਹੜਾ ਉੱਥੇ ਇਹਦੀ ਪ੍ਰਤਪਾਲਨਾ ਕਰ ਰਿਹਾ ਸੀ? ਅੱਛਾ, ਫੇਰ ਹੈਰਾਨਗੀ ਦੀ ਗੱਲ, ਆਪਾਂ ਸਭ ਇੱਕ ਪਾਣੀ ਦੀ ਬੂੰਦ ਤੋਂ ਬਣੇ ਆ, ਠੀਕ ਹੈ? ਕੀ ਸੀ ਆਪਾਂ? ਇੱਕ ਬਿੰਦ, ਪਿਤਾ ਦਾ ਬਿੰਦ, ਮਾਤਾ ਦਾ ਬਿੰਦ, ਰਲ ਕੇ ਹੀ ਬਣੇ ਨਾ।
ਪਿਤਾ ਦਾ ਮੈਂ ਹੂੰ
ਪਰ ਕਮਾਲ ਦੀ ਗੱਲ ਇਹ ਹੈ ਵੀ ਇਹ ਕਿਸੇ ਬੰਦੇ ਦੀ ਰਚਨਾ ਹੈ ਕਿ ਕਿਹਦੀ ਰਚਨਾ? ਮੈਂ ਉਹਨਾਂ ਤੋਂ ਪੁੱਛਦਾ ਜਿਹੜੇ ਕਹਿੰਦੇ ਰੱਬ ਨਹੀਂ ਆ।
ਹੂੰ
ਇਸ ਪਾਣੀ ਤੇ ਜਿਨ ਤੂੰ ਘਰਿਆ, ਮਾਟੀ ਕਾ ਲਹਿ ਦੇਹੁਰਾ ਕਰਿਆ। ਕਹਿੰਦੇ ਸੀ ਤੂੰ ਪਾਣੀ ਦੀ ਬੂੰਦ,
ਹੂੰ
ਪਾਣੀ ਦੀ ਬੂੰਦ ਤੋਂ ਤੂੰ ਮਿੱਟੀ ਦਾ ਕਿਵੇਂ ਬਣ ਗਿਆ? ਪੰਜਾਂ ਤੱਤਾਂ ਦਾ ਤਿਆਰ ਹੋ ਗਿਆ ਤੂੰ।
ਹੂੰ
ਅੱਛਾ, ਇੱਕ ਪਾਣੀ ਦੀ ਬੂੰਦ ਵਿੱਚ ਐਸੀ ਕਿਹੜੀ ਕਲਾ ਸੀ ਜਿਹੜੀ ਤੇਰੇ ਨੈਣ ਨਕਸ਼ੀ ਵੱਖੋ ਵੱਖਰੇ ਬਣਾਤੇ? ਕੁੰਵਰ ਜੋਤ ਦੇ ਨੈਣ ਨਕਸ਼ ਹੋਰ ਹੈ, ਜੋਨੀ ਬਾਬਾ ਜੀ ਦੇ ਹੋਰ ਹੈ, ਉਹ ਵੀਰੇ ਦੇ ਹੋਰ ਹੈ, ਇਸ ਵੀਰੇ ਦੇ ਹੋਰ ਹੈ। ਕਿਹਨੇ ਬਣਾਏ ਹੈ ਇਹ? ਹੈ ਕਿਸੇ ਬੰਦੇ 'ਚ ਪਾਵਰ ਇੰਨੀ?
ਹੈ ਤਾਂ ਦੇਖੋ ਹਰ ਮੂੰਹ ਤੇ, ਜੇ ਆਪਾਂ ਇੱਕ ਹਿਊਮਨ ਬੋਡੀ ਦੀ ਗੱਲ ਕਰਦੇ ਹਾਂ, ਹਿਊਮਨ ਫੇਸ ਦੀ ਗੱਲ ਕਰਦੇ ਹਾਂ, ਤਾਂ ਦੇਖਿਆ ਜਾਵੇ ਹੈ ਤਾਂ ਦੋ ਅੱਖਾਂ, ਇੱਕ ਨੱਕ, ਦੋ ਕੰਨ, ਇੱਕ ਮੂੰਹ, ਪਰ ਹਰ ਕਿਸੇ ਦੀ ਸ਼ਕਲ ਅਲੱਗ।
ਇੱਕ ਹਾਂ, ਮੇਰੇ ਪ੍ਰਭ ਸਾਚੇ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ।
ਹੂੰ
ਇਹ ਉਹਦੀ ਰਚਨਾ ਹੈ। ਅੱਛਾ, ਫੇਰ ਜਿਹੜੇ ਕਹਿੰਦੇ ਰੱਬ ਨਹੀਂ ਹੈ, ਮਾਤਾ ਦੇ ਗਰਭ ਵਿੱਚ ਹੈ ਤਾਂ ਪੇਟ ਹੀ ਹੈ ਨਾ, ਜਿੱਥੇ ਤੂੰ ਖਾਣਾ ਪੀਣਾ ਪਚਾਉਣਾ ਹਜਮ ਕਰਦਾ। ਮਾਤਾ ਦੇ ਪੇਟ ਵਿੱਚ ਇੱਕ ਅੱਗ ਹੈ ਜਿਹਨੂੰ ਜਠਰਾਗਣ ਕਹਿੰਦੇ ਆ।
ਗੁਰਬਾਣੀ ਮੰਨਦੀ ਹੈ। ਉਸ ਅੱਗ ਦੇ ਵਿੱਚ ਯਾਰ ਤੈਨੂੰ ਬਰੀਕ ਜੇ ਨੂੰ, ਨਿੱਕੀਆਂ ਜਿਹੀਆਂ ਹੱਡੀਆਂ ਵਾਲੇ ਨੂੰ, ਠੀਕ ਹੈ, ਪੋਲੇ ਜੇ ਮਾਸ ਦੇ ਗੁਥਲੇ ਨੂੰ ਕਿਉਂ ਨਹੀਂ ਸੇਕ ਲੱਗਦਾ? ਤੂੰ ਕਿਵੇਂ ਬਚ ਗਿਆ ਉੱਥੇ? ਤੈਨੂੰ ਸਾਹ ਕਿਵੇਂ ਜਾ ਰਹੇ ਸੀ ਉੱਥੇ? ਤੈਨੂੰ ਫੂਡ ਕਿਵੇਂ ਜਾ ਰਿਹਾ ਸੀ ਉੱਥੇ? ਕੌਣ ਸੀ ਜਿਹੜਾ ਤੈਨੂੰ ਉੱਥੇ ਸੰਭਾਲ ਰਿਹਾ ਸੀ? ਜਿਹਨੇ ਤੈਨੂੰ ਉੱਥੇ ਸਵਾਰਿਆ, ਇੰਨੇ ਸੋਹਣੇ ਨੱਕ ਮੂੰਹ, ਉਹ ਕਿੱਥੇ ਬੈਠਾ ਸੀ ਡਿਜ਼ਾਈਨਿੰਗ ਕਰਨ ਵਾਲਾ, ਪੇਂਟਿੰਗ ਕਰਨ ਵਾਲਾ? ਉਹ ਕਿੱਥੇ ਬੈਠਾ ਸੀ ਉਹ ਕਲਾਕਾਰ ਜਿਹਨੇ ਤੈਨੂੰ ਉੱਥੇ ਬਹਿ ਕੇ ਬਣਾਤਾ ਯਾਰ? ਇਹ ਉਹ ਪਰਮਾਤਮਾ ਹੈ। ਠੀਕ ਹੈ। ਸੁਖਮਨੀ ਸਾਹਿਬ ਦੀ ਸਭ ਤੋਂ ਸਰਲ ਬਾਣੀ ਹੈ, ਜਿਹਦੇ ਵਿੱਚ ਮਹਾਰਾਜ ਕਹਿੰਦੇ ਆ, ਪਾਤਸ਼ਾਹ ਕਹਿੰਦੇ, ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਭਾਰਿਆ, ਬਾਰ ਵਿਵਸਥਾ ਤੁਝੇ ਪਿਆਰੇ ਦੂਧ। ਮਾਤਾ ਦੇ ਅਸਥਾਨਾਂ ਵਿੱਚ ਪਹਿਲਾਂ ਦੁੱਧ ਭਰਤਾ ਰੱਬ ਨੇ, ਤੇਰਾ ਜਨਮ ਬਾਅਦ ਵਿੱਚ ਹੋਇਆ। ਅਸਥਾਨ ਤਾਂ ਪਹਿਲਾਂ ਵੀ ਸੀ, ਪਰ ਉਦੋਂ ਹੀ ਦੁੱਧ ਕਿਉਂ ਭਰਿਆ ਉਹਨੇ?
ਉਦੋਂ ਹੀ। ਹੂੰ।
ਇਹ ਰੱਬ ਦੀਆਂ ਖੇਡਾਂ ਭਾਜੀ, ਇਹ ਇਹ ਕੋਈ ਸਾਇੰਸ ਨਹੀਂ ਕਰ ਸਕੀ ਅੱਜ ਤੱਕ। ਸਾਇੰਸ ਮੈਨੂੰ ਇਹ ਦੱਸੇ, ਤੇਰੇ ਅੰਦਰ, ਮੇਰੇ ਅੰਦਰ, ਸੌਰੀ ਟੂ ਸੇ ਮੈਂ ਤੇਰੇ ਕਹਿ ਰਿਹਾ, ਬਸ ਇੱਕ ਸਮਝਾਉਣ ਲਈ,
ਕੋਈ ਚੱਕਰ ਨਹੀਂ, ਸਮਝਾਉਣ ਲਈ।
ਜਾਂਦੀ ਰੋਟੀ ਹੈ, ਵਾਈਟ ਸੈੱਲ, ਰੈੱਡ ਸੈੱਲ, ਬਣਦਾ ਖੂਨ ਹੈ। ਇਹ ਕਿਹੜੀ ਕੁਲਾੜੀ ਲੱਗੀ ਅੰਦਰ? ਕਿੱਥੇ ਲੱਗੀ ਉਹ ਮਸ਼ੀਨ ਜਿਹੜੀ ਜਿਹ 'ਚ ਜਿਵੇਂ ਹੁਣ ਗੰਨਾ ਪਾਈਏ ਤੇ ਰੋਹ ਨਿਕਲਦਾ ਨਾ ਗੰਨੇ ਦਾ ਰਸ, ਇਹ 'ਚ ਰੋਟੀ ਪਾਈਏ ਤੇ ਲਹੂ ਬਣਦਾ।
ਹੂੰ ਗੰਨਾ।
ਕਮਾਲ ਹੈ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਹਨੇ ਉਭਾਰਿਆ। ਗਰਭ ਅਗਨ, ਉੱਥੇ ਅੱਗ ਹੈ,
ਹੂੰ।
ਤੈਨੂੰ ਬਚਾਇਆ। ਫਿਰ ਕਹਿੰਦੇ ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉੱਪਰ ਸਾਖ ਸੈਨ। ਜਦੋਂ ਆਪਾਂ ਜਵਾਨ ਹੋ ਗਏ ਆਪੇ ਖਾਣ ਲੱਗ ਗਏ, ਠੀਕ ਹੈ, ਮਾਂ ਪਿਓ ਕਿਤੇ ਬੈਠਾ, ਆਪਾਂ ਕਿਤੇ ਖਾਈ ਪੀ ਜਾਂਦੇ ਹਾਂ।
ਹੂੰ। ਹੂੰ।
ਜਦੋਂ ਆਪਾਂ ਬਿਰਧ ਹੋ ਜਾਂਗੇ, ਸਾਨੂੰ ਸਾਂਭਣ ਨੂੰ ਉਹਨੇ ਬੱਚੇ ਦੇਤੇ, ਉਹ ਬੈਠਿਆਂ ਨੂੰ ਰੋਟੀ ਵੀ ਦਿੰਦੇ ਆ। ਜੇ ਬੱਚੇ ਨਹੀਂ ਵੀ ਸਾਂਭਣਗੇ, ਬਿਰਧ ਆਸ਼ਰਮ ਵਾਲੇ ਦੇਤੇ ਵੀ ਤੂੰ ਨਾ ਲੈ ਟੈਨਸ਼ਨ, ਤੇਰੇ ਪ੍ਰਬੰਧ ਉਹਨੇ ਕੀਤੇ ਹੋਏ ਆ।
ਕੀਤੇ।
ਠੀਕ ਹੈ। ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਠੀਕ ਹੈ। ਬਿਰਧ ਅਵਸਥਾ, ਬਿਰਧ ਹੋ ਗਿਆ ਨਾ, ਬਿਰਧ ਭਇਆ ਉੱਪਰ ਸਾਖ ਸੈਨ,
ਹੂੰ ਹੂੰ
ਮੁਖ ਪਿਆਓ ਬੈਠ ਕੋ ਦੇਣ। ਬੈਠੇ ਨੂੰ ਦੇ ਰਹੇ ਆ, ਪਰ ਅੱਗੇ ਕਹਿੰਦੇ ਇਹ ਨਿਰਗੁਣ ਗੁਣ ਕਛੂ ਨਾ ਬੂਝੈ।
ਬੈਠੇ ਨੂੰ ਦੇ।
ਇਹ ਔਗਣਾਂ ਦਾ ਭਰਿਆ ਹੋਇਆ ਬੰਦਾ ਇੱਕ ਵੀ ਗੁਣ ਰੱਬ ਦਾ ਯਾਦ ਨਹੀਂ ਰੱਖਦਾ, ਕੋਈ ਉਹਦੇ ਗੁਣ ਨੂੰ ਨਹੀਂ ਬੁੱਝ ਰਿਹਾ। ਠੀਕ ਹੈ। ਬਖਸ਼ ਲਿਓ ਤਉ ਨਾਨਕ ਸੀਜੈ, ਜੇ ਤੂੰ ਬਖਸ਼ਿਸ਼ ਕਰੇ ਤੇ ਬੰਦੇ ਨੂੰ ਇਹ ਸੋਝੀ ਆਉਂਦੀ ਹੈ, ਨਹੀਂ ਤਾਂ ਨਹੀਂ। ਨਹੀਂ ਤਾਂ ਬੰਦਾ ਕਹਿੰਦਾ ਰੱਬ ਰੁੱਬ ਹੈ ਨਹੀਂ, ਰੱਬ ਕੀ ਹੈ, ਰੱਬ ਕੀ ਹੈ, ਹੈ ਹੀ ਨਹੀਂ ਰੱਬ।
ਬਾਬਾ ਜੀ, dasam dawar ਕਹਿੰਦੇ ਨੇ ਵੀ dasam dawar ਹੁੰਦਾ, ਉਸ ਤੋਂ ਬਾਅਦ ਬੰਦਾ ਸਿੱਧਾ ਜਾ ਕੇ ਰੱਬ ਨੂੰ ਮਿਲਦਾ। ਸਾਡੇ ਸਰੀਰ ਦੇ ਦਸ ਦਵਾਰ ਹੈ। ਕਹਿੰਦਾ ਜਿਹੜਾ ਇੱਕ ਹੀ ਖੋਲ ਲੈਂਦਾ ਨਾ, ਉਹ ਵੀ ਵੀ ਉੱਚੀ ਅਵਸਥਾ ਉਹਦੀ ਹੋ ਜਾਂਦੀ ਹੈ। dasam dawar ਨਾਂ ਦੀ ਕੋਈ ਚੀਜ਼ ਹੈ?
ਦੇਖੋ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੇ ਲਾਏ ਭਾਵਨੀ, ਇੱਕ ਨਾ ਦਸਵਾਂ ਦੁਆਰ ਦਿਖਾਇਆ। ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਹੈ। dasam dawar ਹੈ, ਪਰ dasam dawar ਤੱਕ ਜਾਣ ਲਈ ਆ ਨੌ ਦਰਵਾਜ਼ੇ ਜਿਹੜੇ ਆ ਐਦੂ ਥੱਲੇ,
ਹੈ, ਇਹ ਤਾਂ ਸਾਨੂੰ
ਇਹਨਾਂ ਤੇ ਕਾਬੂ ਪਾਉਣਾ ਪੈਂਦਾ
ਹਰ ਚੀਜ਼।
ਹਾਂ, ਫੇਰ ਦਸਵੇਂ ਵੱਲ ਵੱਧਦਾ ਬੰਦਾ। ਜੇ ਹਜੇ ਦਸਾਂ ਇਹਨਾਂ ਨੌਆਂ 'ਚ ਹੀ ਫਸਿਆ ਹੋਇਆ, ਫੇਰ ਦਸਮ ਦਾ ਕਿੱਥੋਂ ਉਹਨੂੰ ਪਤਾ?
ਸਿੱਖ ਪੰਥ 'ਚ ਕੋਈ ਹੈ ਇਹੋ ਜਿਹੀ ਸ਼ਖਸੀਅਤ ਹੋਈ ਹੈ?
ਬਿਲਕੁਲ ਹੋਈਆਂ, ਬਹੁਤ ਹੋਈਆਂ, ਬਹੁਤ ਹੋਈਆਂ। ਈਵਨ ਸਾਡੇ ਸਤਿਗੁਰੂ, ਈਵਨ ਭਗਤ ਭੱਟ, ਬੜੇ ਕਰਨੀ ਵਾਲੇ ਗੁਰਸਿੱਖ।
ਜਿੰਨਾ ਤੁਸੀਂ ਕਹਿੰਦੇ ਸੀ, ਜਿੰਨਾ ਬਾਰੇ ਤੁਸੀਂ ਕਹਿੰਦੇ ਵੀ ਸੀ ਵੀ ਇੱਕ ਸ਼ਬਦ ਬੋਲਦੇ ਸੀ ਤੇ ਸਭ ਕੁਝ ਹੋ ਜਾਂਦਾ ਸੀ, ਨੇਰੀਆਂ ਵੀ ਚੱਲ ਪੈਂਦੀਆਂ ਸੀ, ਬਰਸਾਤ ਵੀ ਹੋ ਜਾਂਦੀ ਸੀ,
ਹਾਂ, ਨਹੀਂ ਉਹ ਉਹ ਕਹਿ ਲੋ ਵੀ ਰਿੱਧੀਆਂ ਸਿੱਧੀਆਂ,
ਹੋਰ ਰਿੱਧੀਆਂ ਸਿੱਧੀਆਂ।
ਉਹ ਰਿੱਧੀਆਂ ਸਿੱਧੀਆਂ ਦੇ ਮਾਲਕ ਹੋ ਜਾਂਦੇ ਆ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨਵ ਨਿਧ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮਾਤਰ ਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ, ਜੋ ਹਰ ਹਿਰਦੇ ਸਦਾ ਵਸਾਏ।
ਅੱਛਾ,
ਫਿਰ ਬੰਦਾ ਜੋ ਇੱਛਾ ਰੱਖਦਾ ਉਹ ਉਹਦੀ ਪੂਰੀ ਹੋ ਜਾਂਦੀ ਹੈ।
ਹੋ ਜਾਂਦੀ।
ਹਾਂ, ਪਰ ਮਿਹਨਤ ਕਰਨੀ ਪੈਂਦੀ ਹੈ ਨਾ, ਸ਼ਬਦ ਦਾ ਜਾਪ ਕਰਨਾ ਪਊਗਾ, ਚੌਂਕੜਾ ਲਾਉਣਾ ਪਊਗਾ, ਅਭਿਆਸ ਕਰਨਾ ਪਊਗਾ।
ਮਿਹਨਤ ਕਰਨੀ।
ਰਿੱਧੀਆਂ ਸਿੱਧੀਆਂ ਤਾਂ ਵਾਪਰਦੀਆਂ, ਪਰ ਉਹਦੇ ਲਈ ਮਿਹਨਤ ਬਹੁਤ ਹੈ।
ਹੂੰ
ਸਾਡੇ ਲੋਕ ਕਿਉਂ ਨਹੀਂ ਮੰਨਣ ਨੂੰ ਤਿਆਰ? ਕਿਉਂਕਿ ਐਂ ਕਿਵੇਂ ਹੋ ਜੂ? ਕਿਉਂਕਿ ਦਸ ਮਿੰਟ ਨਹੀਂ ਬਹਿ ਸਕਦੇ ਅਸੀਂ, ਤੇ ਅਸੀਂ ਕਹਿੰਦੇ ਆ ਐਂ ਕਿਵੇਂ ਹੋ ਜੂ?
ਇਹ ਕਿਵੇਂ ਹੋ ਜਾਊ?
ਜਿਨ੍ਹਾਂ ਨੇ ਦਿਹਾੜੀ ਵਿੱਚ ਸਿਰਫ ਦਸ ਮਿੰਟ ਹੀ ਕੱਢੇ ਆਪਣੇ ਲਈ, ਨਹੀਂ ਤਾਂ ਦਸ ਮਿੰਟ ਘੱਟ ਚੌਵੀ ਘੰਟੇ ਚੌਂਕੜੇ ਹੀ ਲਾਈ ਰੱਖੇ ਆ। ਰਿੱਧੀਆਂ ਸਿੱਧੀਆਂ ਕਿਉਂ ਨਹੀਂ ਵਾਪਰਦੀਆਂ ਜੀ? ਫਿਰ ਤਾਂ ਬਾਣੀ ਝੂਠ ਬੋਲਦੀ ਹੈ ਇਹਦਾ ਮਤਲਬ। ਤੇ ਜੇ ਬਾਣੀ ਸੱਚੀ ਮੰਨਦੇ ਹੋ ਤੇ ਫਿਰ ਰਿੱਧੀਆਂ ਸਿੱਧੀਆਂ ਹੈਗੀਆਂ।
ਪਰ ਤੁਸੀਂ ਕਿਹਾ ਚੌਵੀ ਘੰਟੇ ਚੌਂਕੜਾ, ਗੁਰੂ ਸਾਹਿਬ ਵੀ ਕੀਰਤੀ ਰਹੇ ਆ, ਸਾਡੇ ਗੁਰੂ ਸਾਹਿਬ ਵੀ ਸਾਰੇ ਕੰਮ ਆਪਣਾ ਜਿਹੜਾ ਉਹਨਾਂ ਨੇ ਜੀਵਨ ਕੀਰਤੀ ਰਾਹੀਂ ਜਿਆ, ਉਹਨਾਂ ਨੇ ਆਪਣੇ ਵਪਾਰ ਵੀ ਕੀਤੇ ਆ, ਸਭ ਕੁਝ ਕੀਤਾ। ਚੌਵੀ ਘੰਟੇ ਦਾ ਚੌਂਕੜਾ ਤਾਂ ਉਹਨਾਂ ਗੁਰੂ ਸਾਹਿਬਾਨਾਂ ਦਾ ਵੀ ਨਹੀਂ ਸੀ।
ਚੌਂਕੜਾ ਜ਼ਰੂਰੀ ਨਹੀਂ ਸਰੀਰ ਕਰਕੇ ਹੀ ਲਾਉਣਾ ਨਾ, ਗੱਲ ਮਨ ਦੀ ਹੋ ਰਹੀ ਹੈ। ਮਨ ਹਮੇਸ਼ਾ ਸਮਾਧੀ 'ਚ ਰਹਿੰਦਾ, ਹਰ ਵੇਲੇ ਜੁੜਿਆ ਰਹਿੰਦਾ ਹਾਂ, ਮਨ ਰਾਮ ਨਾਮਾ ਬੇਦੀਏ ਜੈਸੇ ਕਨਕ ਘਟਾ ਕਰ ਮਾਂਡੀਏ ਲੈ।
ਉਹਦੇ ਨਾਲ ਲੀਨ ਰਹਿੰਦਾ। ਹੂੰ
ਜਿਵੇਂ ਸੁਨਿਆਰਾ ਸੋਨੇ ਨੂੰ ਘੜਦਾ, ਨਾਲੇ ਗਾਹਕ ਨਾਲ ਗੱਲਾਂ ਕਰੀ ਜਾਂਦਾ, ਨਾਲੇ ਉਹਦੀ ਨਿਗਾਹ ਸੋਨੇ 'ਚ ਹੈ, ਧਿਆਨ ਸੋਨੇ 'ਚ ਹੈ।
ਵਾਹ।
ਇਸੇ ਤਰ੍ਹਾਂ ਧਿਆਨ ਹਰ ਵੇਲੇ ਸਮਾਧੀ ਵਿੱਚ, ਸਮਝ ਗਏ?
ਹੂੰ
ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਗੱਲ ਮਨ ਦੀ ਕਰਦੀ ਹੈ ਨਾ ਬਾਣੀ, ਠੀਕ ਹੈ। ਮਨ ਹਮੇਸ਼ਾ ਚੌਵੀ ਘੰਟੇ ਜੁੜਿਆ ਰਵੇ। ਜੇ ਸੁੱਤੇ ਵੀ ਪਏ ਹੋ ਤਾਂ ਵੀ ਮਨ ਜਿਵੇਂ ਸਾਹ ਚੱਲ ਰਿਹਾ ਆਟੋਮੈਟਿਕ, ਉਵੇਂ ਮਨ ਉਧਰ ਲੱਗਿਆ, ਬਸ ਬਿੰਨਿਆ ਹੋਇਆ ਹੈ ਉਹਦੇ ਨਾਮ 'ਚ।
ਅੰਦਰ ਲੱਗਿਆ
ਇੱਕ ਵੀ ਸਵਾਸ ਨਾਮ ਤੋਂ ਬਗੈਰ ਬਿਰਥਾ ਨਾ ਜਾਵੇ। ਮਹਾਰਾਜ ਕਹਿੰਦੇ ਆ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ।
ਨਾ ਬਿਰਥਾ ਜਾਏ।
ਇਹਨੂੰ ਕਹਿੰਦੇ ਆ ਚੌਵੀ ਘੰਟੇ ਸਮਾਧੀ। ਹੱਥਾਂ ਪੈਰਾਂ ਨਾਲ ਕੰਮ ਵੀ ਕਰੋ, ਪਰ ਜਿਹੜਾ ਮਨ ਜਿਹੜਾ ਹਰ ਪਾਸੇ ਉਡਾਰੀਆਂ ਮਾਰਦਾ, ਇਹ ਕੰਟਰੋਲ 'ਚ, ਕੇਵਲ ਧਿਆਨ 'ਚ ਪਰਮਾਤਮਾ।
ਰੱਬ ਨੂੰ ਮਹਿਸੂਸ ਕੀਤਾ ਕਦੇ? ਰੱਬ ਨਾਲ ਗੱਲ ਕੀਤੀ ਹੈ ਕਦੇ? ਉਧਰੋਂ ਜਵਾਬ ਆਇਆ ਵੀ ਰਵਿੰਦਰ ਸਿੰਘ ਜੋਨੀ ਨੂੰ ਕੋਈ ਬਾਬੇ ਵੱਲੋਂ ਜਵਾਬ ਆਇਆ ਅੱਜ ਤੱਕ ਕੋਈ?
ਪੂਰੇ ਧਿਆਨ ਦੀਆਂ ਮੁਦਰਾ 'ਚ ਬਹਿ ਕੇ ਆਪਣੇ ਆਪ ਨੂੰ ਫਰੋਲਣਾ, ਆਪਣੇ ਆਪ ਨਾਲ ਗੱਲ ਕਰਨੀ, ਰੱਬ ਨਾਲ ਗੱਲ ਹੈ ਭਾਜੀ, ਹਕੀਕਤ ਹੈ ਇਹ।
ਅੱਛਾ, ਤੁਹਾਡੇ ਨਾਲ ਕੋਈ ਐਕਸਪੀਰੀਅੰਸ ਹੋਇਆ ਤਾਂ ਜ਼ਰੂਰ ਸ਼ੇਅਰ ਕਰੋ।
ਤੁਹਾਡੀ ਰੂਹ ਤੁਹਾਡੇ ਨਾਲ ਗੱਲਾਂ ਕਰਦੀ ਹੈ।
ਅੱਛਾ,
ਰੂਹ ਕੀ ਹੈ? ਪਰਮੇਸ਼ਰ ਹੀ ਹੈ ਨਾ, ਆਤਮਾ 'ਚ ਹੀ ਪਰਮਾਤਮਾ ਹੈ ਨਾ।
ਪਰਮੇਸ਼ਰ। ਹੂੰ
ਤੁਹਾਡਾ ਮਨ ਕੁਝ ਕਹਿੰਦਾ, ਰੂਹ ਤੁਹਾਨੂੰ ਕਹੂਗੀ, ਗੱਲਾਂ ਕਰੂਗੀ।
ਬਿਲਕੁਲ।
ਉਹ ਹੋਣਗੀਆਂ ਗੱਲਾਂ ਜਿਹਦੀ ਆਵਾਜ਼ ਨਹੀਂ ਹੁੰਦੀ, ਪਰ ਸੋਝੀ ਸਾਰੀ ਹੁੰਦੀ ਹੈ। ਉਹ ਰੱਬ ਨਾਲ ਹੀ ਗੱਲਾਂ ਹੈ।
ਪਰ ਉਹਦੇ ਲਈ ਥੋੜਾ ਧਿਆਨ ਵਿੱਚ ਬਹਿਣਾ ਪੈਂਦਾ। ਰੱਬ ਨੂੰ ਮਹਿਸੂਸ ਹਰ ਵੇਲੇ ਕੀਤਾ ਜਾ ਸਕਦਾ। ਟੁਕ ਦਮ ਕਰਾਰੀ ਜਿਉ ਕਰੋ ਹਾਜ਼ਰ ਹਜ਼ੂਰ ਖੁਦਾਏ। ਕਹਿੰਦੇ ਇੱਕ ਖਿੰਨ ਧਿਆਨ ਲਾ ਕੇ ਬੈਠ ਕੇ ਤਾਂ ਵੇਖ, ਰੱਬ ਤਾਂ ਹਾਜ਼ਰ ਹੈ, ਤੂੰ ਹੀ ਰੱਬ ਦਾ ਰੂਪ ਹੈ, ਤੇਰੇ ਅੰਦਰ ਹੀ ਉਹਦੀ ਜੋਤ ਹੈ।
ਹੂੰ ਰੱਬ ਤਾਂ ਹਾਜ਼ਰ,
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਹੈ, gurmat ਰੰਗ ਮਾਣ।
ਆਪਣਾ ਮੂਲ ਪਛਾਣ। ਹੂੰ
ਹਰ ਵੇਲੇ ਰੱਬ ਨੂੰ ਮਹਿਸੂਸ ਕੀਤਾ ਜਾ ਸਕਦਾ, ਉਹਦੇ ਨਾਲ ਗੱਲਾਂ ਕੀਤੀਆਂ ਜਾ ਸਕਦੀਆਂ। ਬਸ ਥੋੜਾ ਜਿਹਾ ਡੀਪਲੀ ਉਤਰਨ ਦੀ ਲੋੜ ਹੈ ਆਪਣੇ, ਥੋੜਾ ਜਿਹਾ ਧਿਆਨ ਲਾਉਣ ਦੀ ਲੋੜ ਹੈ। ਰੱਬ ਨਾਲ ਉਦੋਂ ਹੀ ਆਨਲਾਈਨ ਹੋ ਜਾਂਦਾ ਬੰਦਾ, ਉਦੋਂ ਹੀ ਇੰਨੇ ਚਿਰ 'ਚ।
ਨਾਲ ਹੀ ਜੁੜ ਜਾਂਦਾ। ਮੈਂ ਤੁਹਾਡਾ ਐਕਸਪੀਰੀਅੰਸ ਪੁੱਛਿਆ ਸੀ, ਤੁਹਾਨੂੰ ਕਦੇ ਹੋਇਆ ਹੋਵੇ?
ਬਹੁਤ ਹਰ ਵੇਲੇ ਹੁਣ ਵੀ ਕਰ ਸਕਦੇ ਹਾਂ, ਹਰ ਵੇਲੇ
ਕੋਈ ਹੁਣ ਵੀ ਕਰ ਸਕਦੇ? ਕਦੇ ਵਾਹਿਗੁਰੂ ਜੀ ਨੇ ਕਿਹਾ ਹੋਵੇ, ਕਦੇ ਰੱਬ ਨੇ ਕਿਹਾ ਹੋਵੇ, ਜੋਨੀ ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਜਾਂ ਦੱਸਿਆ ਹੋਵੇ ਵੀ ਆਹ ਕਰਨਾ ਹੀ ਕਰਨਾ
ਇੱਦਾਂ ਹੁੰਦਾ,
ਹੋਇਆ?
ਹੁੰਦਾ ਬਿਲਕੁਲ ਹੁੰਦਾ। ਮਹਾਰਾਜ ਤੁਸੀਂ ਕੋਈ ਕਰਮ ਕਰਨਾ ਨਾ, ਤੁਸੀਂ ਥੋੜਾ ਚਿਰ ਬਹਿ ਕੇ ਨਾ ਆਪਣੀ ਆਤਮਾ ਨੂੰ ਪੁੱਛੋ, ਮੈਂ ਇਹ ਕੰਮ ਕਰ ਲਾਂ, ਤੁਹਾਨੂੰ ਆਤਮਾ ਜਵਾਬ ਦੇਊਗੀ, ਹਾਂ ਜਾਂ ਨਾ ਚ ਵੀ ਕਰ ਲਾ, ਇਸ਼ਾਰਾ ਦੇਊਗੀ। ਤੁਹਾਡੀ ਰੂਹ ਤੁਹਾਨੂੰ ਬੋਲੂਗੀ ਵੀ ਨਹੀਂ ਗਲਤ ਹੈ।
ਜਦੋਂ ਕੰਟਰੋਵਰਸੀ 'ਚ ਫਸੇ ਸੀ ਉਦੋਂ ਇੱਕ ਵਾਰੀ ਢਹਿੰਦੀ ਕਲਾ ਦੇ ਵਿੱਚ ਆਏ ਹੋਣ, ਉਦੋਂ ਵੀ ਗੱਲ ਇੱਦਾਂ ਧਿਆਨ ਲਾਇਆ ਹੋਣਾ।
ਅਸਲ ਵਿੱਚ ਭਾਜੀ ਗੱਲ ਪਤਾ ਕੀ ਹੈ,
ਹੂੰ
ਜਿਨ੍ਹਾਂ ਮਹਾਂਪੁਰਸ਼ਾਂ ਕੋਲੇ ਮੈਂ ਰਿਹਾ ਨਾ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹ ਸੀ ਪੂਰਨ ਮਹਾਂਪੁਰਸ਼,
ਹੂੰ ਪੂਰਨ ਮਹਾਂਪੁਰਸ਼।
ਜਿੰਨਾ ਸਾਸ ਗਿਰਾਸ ਨਾ ਵਿਸਰੈ, ਉਹ ਸੀ ਉਹ।
ਵਾਹਿਗੁਰੂ।
ਉਹਨਾਂ ਨੇ ਭਾਜੀ ਤੁਹਾਡੇ 'ਚ ਕਮੀ ਵੇਖ ਲਈ ਨਾ ਜੀਵਨ 'ਚ, ਔਗਣ ਵੇਖ ਲਿਆ, ਉਹਨਾਂ ਨੇ ਨਫ਼ਰਤ ਨਹੀਂ ਕਰਨੀ, ਤੁਹਾਡੇ ਵਿੱਚੋਂ ਔਗਣ ਕੱਢਣਾ ਉਹਨਾਂ ਨੇ।
ਕੱਢਣਾ।
ਬਸ ਉਹਨਾਂ ਨੇ ਜ਼ੋਰ ਲਾ ਦੇਣਾ ਵੀ ਨਸ਼ਾ ਕਰਨ ਵਾਲੇ ਤੋਂ ਲੋਕੀ ਨਫ਼ਰਤ ਕਰਦੇ ਆ ਨਾ,
ਨਫ਼ਰਤ ਕਰਦੇ,
ਕੁਕਰਮ ਕਰਨ ਵਾਲੇ ਤੋਂ ਲੋਕੀ ਨਫ਼ਰਤ ਕਰਦੇ ਆ ਨਾ, ਕਾਤਲ ਬੰਦੇ ਤੋਂ ਲੋਕ ਨਫ਼ਰਤ ਕਰਦੇ ਆ ਨਾ।
ਨਫ਼ਰਤ ਕਰਦੇ। ਹੂੰ ਹਾਂਜੀ ਹਾਂਜੀ।
ਉਹਨਾਂ ਨੇ ਲੱਖਾਂ ਕਾਤਲ ਸੁਧਾਰੇ, ਲੱਖਾਂ ਨਸ਼ੇੜੀ ਸਿੱਧੇ ਪਾਏ ਰਾਹ, ਠੀਕ ਹੈ, ਲੱਖਾਂ ਕੁਕਰਮ ਕਰਨ ਵਾਲਿਆਂ ਨੂੰ ਉਹਨਾਂ ਨੇ ਬੰਦੇ ਬਣਾਇਆ,
ਵਾਹ
ਠੀਕ ਹੈ। ਔਰ ਉਹ ਮਹਾਂਪੁਰਸ਼ਾਂ ਨੇ ਆਪਣੀ ਜ਼ਿੰਦਗੀ 'ਚ ਦਾਸ ਨੂੰ ਕਿਹਾ ਹੈ, ਜਵਾਨ ਤੂੰ ਪਾਸ ਹੈ।
ਵਾਹ।
ਬਸ ਜਦੋਂ ਮੇਰੇ ਤੇ ਕੋਈ ਵੀ ਗੱਲ ਉੱਠਦੀ ਸੀ, ਕੋਈ ਵੀ ਗੱਲ ਆਈ, ਮੈਨੂੰ ਮੇਰੇ ਮਹਾਂਪੁਰਸ਼ਾਂ ਦਾ ਬਚਨ ਯਾਦ ਆਇਆ, ਜਵਾਨ ਤੂੰ ਪਾਸ ਹੈ। ਉਦੋਂ ਹੀ ਫੱਟੇ ਚੱਕ ਦੇ ਬਈ, ਤੈਨੂੰ ਤਾਂ ਬਾਬਾ ਜੀ ਪਾਸ ਕਰ ਗਏ, ਤੇਰੇ ਮਹਾਂਪੁਰਸ਼, ਤੇਰਾ ਮੁਰਸ਼ਦ ਪਾਸ ਕਰ ਗਿਆ ਯਾਰ। ਗੁਰੂ ਤਾਂ ਮਿੱਟੀ ਦਾ ਨਹੀਂ ਮਾਣ ਹੁੰਦਾ, ਤੇ ਤੈਨੂੰ ਤੇਰੇ ਮਹਾਂਪੁਰਸ਼ ਕਹਿ ਗਏ ਤੂੰ ਪਾਸ ਹੈ, ਫਿਰ ਤੂੰ ਕਿਵੇਂ ਫੇਲ ਹੋ ਸਕਦਾ ਯਾਰ? ਨਹੀਂ ਹੋ ਸਕਦਾ, ਕਦੇ ਨਹੀਂ ਹੋ ਸਕਦਾ। ਆ ਬੀਬੀ ਰਜਨੀ ਫਿਲਮ ਆਈ ਨਾ।
ਮੈਂ ਪੁੱਛਣ ਹੀ ਵਾਲਾ ਸੀ, ਮੈਂ ਸਵਾਲ ਹੀ ਪੁੱਛਣ ਵਾਲਾ ਸੀ, ਕਿਉਂਕਿ ਤੁਸੀਂ ਸਾਇੰਸ ਦੀ ਗੱਲ ਕਰਤੀ। ਇੱਕ ਪਾਸੇ ਅਸੀਂ ਕਹਿੰਦੇ ਆ, ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਸਿੱਖ ਸਿੱਖੀ ਦੇ ਵਿੱਚ ਕਰਾਮਾਤ ਦੀ ਕੋਈ ਥਾਂ ਨਹੀਂ ਹੈ। ਹੁਣ ਬੀਬੀ ਰਜਨੀ ਮੂਵੀ ਆਈ, ਕਈਆਂ ਨੇ ਇਹ ਵੀ ਗੱਲ ਕਹਿ ਦਿੱਤੀ ਵੀ ਇਹ ਜਾਣ ਕੇ ਜਿਹੜੀ ਹੈ ਕਹਾਣੀ ਬਣਾਈ ਗਈ ਹੈ। ਦੂਜੇ ਪਾਸੇ ਲੋਕ ਸਿੱਧਾ ਸਰੋਵਰ ਤੇ ਆ ਜਾਂਦੇ ਆ। ਕੋਈ ਕਹਿੰਦਾ ਵੀ ਉਹ ਰਾਮਦਾਸ ਜੀ ਦਾ ਜਿਹੜਾ ਸਰੋਵਰ ਹੈ, ਜਿਹੜਾ ਅੱਜ ਅੰਮ੍ਰਿਤਸਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਹੈ, ਕੋਈ ਕਹਿੰਦਾ ਉਸ ਦੇ ਵਿੱਚ ਬਹੁਤ, ਕੋਈ ਕਹਿੰਦਾ ਉਸ ਸਰੋਵਰ ਦੇ ਵਿੱਚ ਸ਼ਕਤੀ ਨਹੀਂ ਹੈਗੀ, ਕੋਈ ਕਹਿੰਦਾ ਉੱਥੇ ਜਾ ਕੇ ਸਾਰੇ ਦੁੱਖ ਕੱਟੇ ਜਾਂਦੇ ਆ, ਕੋਈ ਕਹਿੰਦਾ ਕੋਈ ਵੀ ਫਰਕ ਨਹੀਂ ਪੈਂਦਾ।
ਭਾਜੀ ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਵੀ ਸਾਇੰਸ ਨੂੰ ਮੈਂ ਨਿੰਦਦਾ ਨਹੀਂ, ਸਾਇੰਸ ਨੇ ਬਹੁਤ ਸੁੱਖ ਸਹੂਲਤਾਂ ਦਿੱਤੀਆਂ ਦੁਨੀਆ ਨੂੰ, ਪਰ ਕਿਤੇ ਨਾ ਕਿਤੇ ਸਾਇੰਸ ਨੇ ਇਹ ਵੀ ਤੋਹਫਾ ਦਿੱਤਾ ਦੁਨੀਆ ਨੂੰ ਵੀ ਉਮਰ ਸੌ ਸਾਲ ਤੋਂ ਘਟਾ ਕੇ ਸੱਠ ਸਾਲ ਤੇ ਲੈ ਆਂਦੀ। ਇਹ ਵੀ ਸਾਇੰਸ ਦੀ ਹੋਈ ਦੇਣ ਹੈ, ਇਹ ਵੀ ਗਿਫਟ ਦਿੱਤਾ ਉਹਨੇ, ਸਾਇੰਸ ਨੇ ਦਿੱਤਾ ਇਹ ਗਿਫਟ। ਭਾਵੇਂ ਉਹ ਹਰੀ ਕ੍ਰਾਂਤੀ ਦੇ ਰਾਹੀਂ ਰੇਹਾਂ ਸਪਰੇਆਂ ਪਾਓ, ਆਹ ਪਾਓ, ਆਹ ਪਾਓ, ਫਸਲ ਦੁੱਗਣੀ ਹੋਊਗੀ,
ਪਰ ਪਰ ਮੈਡੀਕਲ ਸਾਇੰਸ ਤਾਂ ਵਧੀ ਨਾ, ਲੋਕਾਂ ਦੇ ਇਲਾਜ ਤਾਂ ਹੋਣੇ ਸ਼ੁਰੂ ਹੋ ਗਏ।
ਖਾਣ ਜ਼ਹਿਰ ਖਾ।
ਅੱਗੇ ਹੁੰਦਾ ਸੀ ਛੋਟਾ ਜਿਹਾ ਇਲਾਜ ਹੁੰਦਾ ਸੀ, ਜੇ ਆਪਾਂ ਚੇਚਕ ਵਰਗੀ ਬਿਮਾਰੀ ਦੀ ਗੱਲ ਕਰ ਲਈਏ ਤਾਂ ਉਹਦੇ ਕਰਕੇ ਲੋਕਾਂ ਦੀ ਮੌਤ ਹੋ ਜਾਂਦੀ ਸੀ।
ਭਾਜੀ ਬੇਨਤੀ ਪਤਾ ਕੀ ਹੈ, ਮੈਂ ਉਹੀ ਕਹਿ ਰਿਹਾ ਵੀ ਸਾਇੰਸ ਨੇ ਸੁੱਖ ਸਹੂਲਤ ਬਹੁਤ ਦਿੱਤੀ, ਇਹ ਤੋਂ ਮੈਂ ਇਨਕਾਰੀ ਨਹੀਂ ਹਾਂ, ਪਰ ਸਾਇੰਸ ਨੇ ਉਮਰ ਘਟਾਤੀ ਬੰਦੇ ਦੀ, ਠੀਕ ਹੈ ਨਾ।
ਹੂੰ
ਜਿੰਨੀਆਂ ਮੌਤਾਂ ਅੱਜ ਕੈਂਸਰ ਨਾਲ ਹੋ ਰਹੀਆਂ, ਜਿੰਨੀਆਂ ਮੌਤਾਂ ਅੱਜ ਹੋ ਰਹੀਆਂ, ਭੈੜੀਆਂ ਭੈੜੀਆਂ ਬਿਮਾਰੀਆਂ ਜਿਹਦੇ ਨਾਂ ਕਦੇ ਸੁਣੇ ਵੀ ਨਹੀਂ ਸੀ, ਠੀਕ ਹੈ, ਕੋਈ ਹੈ ਹੀ ਨਹੀਂ ਭਾਜੀ।
ਬਿਲਕੁਲ। ਹੂੰ ਜਵਾਨਾਂ ਨੂੰ ਹਾਰਟ ਅਟੈਕ ਹੋ ਜਾਂਦੇ, ਪਤਾ ਹੀ ਨਹੀਂ ਲੱਗਦਾ।
ਹਾਂ ਹਾਂ ਦੇਖਿਆ ਤੁਸੀਂ, ਸਾਇੰਸ ਨੇ ਠੀਕ ਹੈ ਬਹੁਤ ਸੁੱਖ, ਜਹਾਜ਼ ਬਣਾਤੇ ਸਾਇੰਸ ਨੇ, ਬਹੁਤ ਕੁਝ ਕੀਤਾ, ਆ ਮੋਬਾਇਲ ਸਭ ਸਾਇੰਟਿਸਟ ਹੀ ਖੋਜਾਂ ਕਰੀ ਜਾਂਦੇ ਅਗਾਂਹ ਦੀ ਅਗਾਂਹ, ਹਵਾ 'ਚ ਹੀ ਸਾਰਾ ਕੁਝ ਹੈ, ਪਰ ਕੁਦਰਤ ਦਾ ਘਾਣ ਵੀ ਬਹੁਤ ਕੀਤਾ ਹੈ, ਬਹੁਤ ਨੁਕਸਾਨ ਕੀਤਾ ਹੈ, ਠੀਕ ਹੈ ਨਾ।
ਹੂੰ
ਆਪਾਂ ਕਮਰੇ 'ਚ ਬੈਠੇ ਹਾਂ, ਇੱਥੇ ਲੱਕੜ ਵੀ ਲੱਗੀ ਹੈ, ਪੀ ਵੀ ਸੀ ਵੀ ਲੱਗੀ ਹੈ, ਠੀਕ ਹੈ, ਇਹ ਇਹ ਸਭ ਨੁਕਸਾਨ ਹੀ ਹੈ ਕੁਦਰਤ ਦਾ, ਆਇਆ ਤਾਂ ਸਭ ਕੁਦਰਤ 'ਚੋਂ ਹੀ ਹੈ ਨਾ।
ਤੇ ਪਹਿਲਾਂ ਵੀ ਦੁਨੀਆ ਸੀਗੀ ਰਹਿੰਦੀ ਯਾਰ, ਉਮਰਾਂ ਵੀ ਡੇਢ ਡੇਢ ਸੌ ਸਾਲ ਹੁੰਦੀਆਂ ਸੀ।
ਹੂੰ
ਆਪਾਂ ਪੋਡਕਾਸਟ ਕਰ ਰਹੇ ਹਾਂ, ਇੱਕ ਇੰਟਰਵਿਊ ਨਹੀਂ ਸਮਝ ਦੇ ਸਕਦੇ ਇਹਨੂੰ ਆਪਾਂ, ਇੱਕ ਦਿਲ ਖੋਲ ਕੇ ਗੱਲਾਂ, ਠੀਕ ਹੈ ਨਾ।
ਦਿਲ ਖੋਲ ਕੇ ਗੱਲਾਂ ਕਰ ਰਹੇ ਹਾਂ,
ਤੋ ਸਾਇੰਸ ਨੇ ਤਰੱਕੀ ਤਾਂ ਬਹੁਤ ਕੀਤੀ, ਪਰ ਅਫਸੋਸ ਇਹਨੂੰ ਤੁਸੀਂ ਵਿਕਾਸ ਦਾ ਨਾਂ ਦੇਤਾ, ਪਰ ਇਹ ਵਿਕਾਸ ਘੱਟ ਹੈ, ਵਿਨਾਸ਼ ਜ਼ਿਆਦਾ ਹੈ, ਬਹੁਤ ਵਿਨਾਸ਼ ਹੈ।
ਵਿਨਾਸ਼।
ਠੀਕ ਹੈ। ਦੂਜੀ ਗੱਲ ਆਪਾਂ ਕਰ ਰਹੇ ਸੀ ਭਾਜੀ ਜਿਹੜੀ
ਦਰਬਾਰ ਸਾਹਿਬ, ਬੀਬੀ ਰਜਨੀ ਦੀ।
ਦਰਬਾਰ ਸਾਹਿਬ ਦੀ, ਬੀਬੀ ਰਜਨੀ ਦੀ। ਪਿੱਛੇ ਜੇ ਨਾ ਕਿਸੇ ਭਾਈ ਨੇ ਬੋਲ ਕੇ ਪਾਇਆ।